ਥੋੜਾ ਥੋੜਾ ਲਾਣਗੇ ਚਾਰ ਜਾਣੇ, ਹੁਣ ਕਿੰਨਾ ਕਿੰਨਾ ਹੁਣ। ਓਏ ਤੂੰ ਉਵੇਂ ਡਿੱਗੀ ਚੱਲ, ਤੇਰੇ ਨਾਲ ਕਰਦੇ ਆ ਗੱਲ।
ਭੱਜੋ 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 ਭੱਜੋ।
ਪੰਡ ਲੈ ਕਿੱਧਰ ਭੱਜੇਗਾ? ਆਇਆ ਆ ਜਾ, ਅਲਰਜੀ ਤੇ ਤੇਰੀ ਮੈਂ ਸੈੱਟ ਕਰ ਦਾਂਗਾ। ਚਲੋ ਆ ਜਾ, ਆ ਜਾਓ ਆ ਜਾਓ ਵੀ ਛੇਤੀ। ਨਹੀਂ ਨਹੀਂ, ਪੰਡ ਸੱਟ ਕੇ ਫੇਰ ਹੀ ਲਾਵਾਂਗੇ।
ਰੰਗ ਦੇ ਦੇ।
ਆ ਲੈ ਰੰਗ ਲਾ, ਫੜ ਫੜ ਫੜ। ਥੋੜਾ ਥੋੜਾ ਲਾਣਗੇ ਚਾਰ ਜਾਣੇ, ਹੁਣ ਕਿੰਨਾ ਕਿੰਨਾ ਹੁਣ। ਓਏ ਤੂੰ ਉਵੇਂ ਡਿੱਗੀ ਚੱਲ। ਆ ਛੋਟੇ ਨੂੰ ਤੇ ਲਾ ਦੋ।
ਬਸ ਨਹੀਂ ਤੇ ਲਾ ਕਿੱਥੇ ਬਸ।
ਬਸ ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ। ਆ ਆ ਪਤਾ ਲੱਗ ਗਿਆ ਕੰਮ ਆ ਮੁੰਡਾ ਕਿੰਨਾ ਕੰਮ ਕਰਦਾ ਹੋਲੀ ਵਾਲੇ ਦਿਨ ਵੀ। ਇਹਦੇ ਤੇ ਲਾ ਦੋ ਉਹ ਛੁੱਟਕੇ ਤੇ।
ਐ ਨਾ ਕਰ, ਥੋੜਾ ਹੀ ਲਾਵਾਂਗਾ ਤੇ ਥੋੜਾ।
ਹਾਂਜੀ ਹਾਂਜੀ, ਹੋਰ ਠੀਕ ਠਾਕ ਭੈਣੇ? ਚਲੋ ਵਧੀਆ, ਚਲੋ ਫਿਰ ਚੱਲੀਏ ਆਪਾਂ, ਥੋੜੇ ਦੁਕਾਨ ਤੇ ਜਾਣਾ ਕੰਮ। ਡਿਊਟੀ ਉਹਦੀ ਇੱਥੇ ਸੂਰਤਗੜ੍ਹ ਏ ਤੇ ਆਏ। ਉਹ ਤੁਸੀਂ ਮਟਰ ਵਾਲੇ ਨੇ ਲਾ ਦੋ ਨਜ਼ਰ। ਹੋਰ
ਚੱਲੀਏ, ਕਿੱਧਰ ਜਾਣਾ?
ਚੱਲ ਐ ਨੂੰ ਚੱਲ। ਚੰਗਾ ਵੀ, ਗੁੱਡ ਬਾਏ। ਚੱਲ ਲੈ ਜਾਓ ਤੁਸੀਂ, ਦੁਕਾਨ ਤੇ ਚੱਲੇ ਅਸੀਂ ਤੇ।
ਬਹਿ ਕੇ ਫੋਨ ਚਲਾਉਣ ਲੱਗੇ।
ਬਸ।
ਚਲਾਓ।
ਮੈਂ ਨਹੀਂ ਕੋਈ ਮੁੰਡਾ ਮੰਡਾ।
ਹੋਰ ਕਿੰਨੇ ਹੁਣ?
ਸਰ ਵਡਾਉਂਦੇ ਸਰ।
ਉਹ ਫੜਨਾ ਯਾਰ ਇੱਕ ਉਹ ਗਲੀ 'ਚ। ਹਾਂ, ਇਹਨੇ ਵੱਟਾ ਵੁੱਟਾ ਨਾ ਮਾਰੇ। ਚੱਲ ਵੀ ਇੱਧਰ।